ਭਾਜਪਾ ਦੇ ਖੇਡ ਇੰਚਾਰਜ Karam Lehal ਨੇ ਖੇਡ ਮੰਤਰੀ ਮਨਸੁਖ ਮਾਂਡਵੀਆ ਦੇ ਨਾਲ ਮੁਲਾਕਾਤ ਕੀਤੀ ਅਤੇ Punjab ਦੇ ਵਿੱਚ ਖੇਡ ਟੂਰਨਾਮੈਂਟ ਦੇ ਵਿਚਾਰ ਵਟਾਂਦਰਾ ਕੀਤੀ। ਤਾਂ ਉੱਥੇ ਹੀ Punjab ਦੇ ਲਈ ਉਹਨਾਂ ਨੇ ਖਾਸ ਮੰਗਾਂ ਰੱਖੀਆਂ। Punjab ਭਾਜਪਾ ਦੇ ਖੇਡ ਇੰਚਾਰਜ Karam Lehal ਨੇ ਖੇਡ ਮੰਤਰੀ ਮਨਸੁਖ ਮਾਂਡਵੀਆ ਨਾਲ ਮੁਲਾਕਾਤ ਕੀਤੀ, Punjab ਦੀਆਂ ਖੇਡਾਂ ਤੇ ਟੂਰਨਾਮੈਂਟ ਸੰਬੰਧੀ ਵੀ ਵਿਚਾਰ ਵਟਾਂਦਰਾ ਕੀਤਾ। ਮੀਟਿੰਗ ਤੋਂ ਬਾਅਦ ਸਪੋਰਟਸ ਸੈੱਲ ਦੇ ਇੰਚਾਰਜ Karam Lehal ਨੇ ਗੱਲਬਾਤ ਕਰਦਿਆਂ ਕਿਹਾ ਕਿ Punjab ਵਿੱਚ ਲੰਬੇ ਸਮੇਂ ਤੋਂ ਕੋਈ ਰਾਸ਼ਟਰੀ ਖੇਡ ਨਹੀਂ ਹੈ, Punjab ਵਿੱਚ ਖੇਲੋ ਇੰਡੀਆ ਦਾ ਆਯੋਜਨ ਵੀ ਕਰਵਾਇਆ ਜਾਣਾ ਚਾਹੀਦਾ ਹੈ ਅਤੇ ਨਾਲ ਹੀ ਉਹਨਾਂ ਕਿਹਾ ਕਿ ਰਾਸ਼ਟਰੀ ਕੈਂਪ ਲਗਾਏ ਜਾਏ ਜਾਣ। ਮਾਲਵੇ ਦੇ ਲਈ ਸ਼ੂਟਿੰਗ ਕੰਪਲੈਕਸ ਬਣਾਉਣ ਦੀ ਮੰਗ ਵੀ ਉਹਨਾਂ ਵੱਲੋਂ ਕੀਤੀ ਗਈ ਹੈ ਤੇ ਉੱਥੇ ਹੀ ਸਾਈ ਕੇਂਦਰ ਨੂੰ ਮੁੜ ਸੁਰਜੀਤ ਕਰਨ ਦੀ ਵੀ ਗੱਲ ਆਖੀ। ਤਾਂ ਨੌਜਵਾਨਾਂ ਨੂੰ ਨਸ਼ੇ ਤੇ ਬੇਰੁਜ਼ਗਾਰੀ ਤੋਂ ਬਚਾਇਆ ਜਾ ਸਕਦਾ ਹੈ ਅਤੇ ਖੇਡਾਂ ਵੱਲ ਆਕਰਸ਼ਿਤ ਕੀਤਾ ਜਾ ਸਕਦਾ ਹੈ। ਤਾਂ ਖੇਡ ਮੰਤਰੀ ਨੇ ਭਰੋਸਾ ਦਿੱਤਾ ਹੈ ਕਿ ਉਹ Punjab ਦੇ ਮੁੱਖ ਮੰਤਰੀ ਨਾਲ ਗੱਲ ਕਰਨਗੇ ਅਤੇ ਇਹਨਾਂ ਸੰਬੰਧੀ ਵਿਚਾਰ ਵਟਾਂਦਰਾ ਕਰਨਗੇ।
ਸੋ ਮੈਂ ਅੱਜ ਭਾਰਤ ਦੇ ਖੇਡ ਮੰਤਰੀ ਜੀ ਨੂੰ ਮਿਲਿਆ ਸੀ ਅੱਜ, ਕਿਉਂਕਿ Punjab ਦੇ ਵਿੱਚ ਜਿਹੜਾ ਸਾਡੀ ਸਰਕਾਰ ਨਹੀਂ ਹੈਗੀ। ਤੁਸੀਂ ਦੇਖ ਰਹੇ ਹੋ ਜਿੱਥੇ ਜਿੱਥੇ ਨਰਿੰਦਰ ਮੋਦੀ ਜੀ ਦੀ ਸਰਕਾਰ ਹੈ, ਸਾਡੇ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਹੈ, ਬਾਰ-ਬਾਰ ਉੱਥੇ ਸਰਕਾਰ ਸਾਡੀ ਰਿਪੀਟ ਹੁੰਦੀ ਹੈ। ਉਹਦਾ ਸਿਰਫ ਇੱਕੋ ਹੀ ਕਾਰਨ ਹੁੰਦਾ ਹੈ ਕਿ ਤਰੱਕੀ। ਅਸੀਂ ਹਰ ਸਾਡੀ ਸਰਕਾਰ ਹਰ ਹਰ ਵਰਗ 'ਚ ਵਿਕਾਸ ਚਾਹੁੰਦੀ ਹੈ ਤੇ ਹਰ ਵਰਗ 'ਚ ਵਿਕਾਸ ਕਰਦੀ ਹੈ। ਹੁਣ ਸਾਡੀ ਇਹ ਫੇਲੀਅਰ ਕਹਿ ਲਓ, ਕੁਝ ਵੀ ਕਹਿ ਲਓ, ਕਿ ਸਾਡੇ ਸੂਬੇ 'ਚ ਸਾਡੀ ਆਪਣੀ ਸਰਕਾਰ ਨਹੀਂ ਹੈ ਭਾਰਤੀ ਜਨਤਾ ਪਾਰਟੀ ਦੀ, ਤੇ ਕਿਤੇ ਨਾ ਕਿਤੇ ਆਮ ਆਦਮੀ ਪਾਰਟੀ ਸੈਂਟਰ ਦੀ ਸਰਕਾਰ ਨਾਲ ਤਾਲਮੇਲ ਕਰਨ 'ਚ ਫੇਲ ਹੋ ਰਹੀ ਹੈ। ਅੱਜ ਮੈਂ ਉਰੇ ਸਪੋਰਟਸ ਦੇ ਮੁੱਦੇ ਚੱਕੇ ਸੀ, ਕਿਉਂਕਿ ਮੈਂ ਆਪ ਵੀ ਸਪੋਰਟਸ ਪਰਸਨ ਹਾਂ, ਤਾਂ ਕਰਕੇ ਮੈਂ ਮੈਨੂੰ ਲੱਗਦਾ ਕਿ ਮੈਂ ਉਹਨਾਂ ਨੂੰ ਬਿਹਤਰ ਤਰ੍ਹਾਂ ਸਮਝਦਾ, ਕਿਉਂਕਿ ਕੋਈ ਵੀ ਸਪੋਰਟਸ ਦਾ ਬੰਦਾ ਹੈ, ਕੋਈ ਨਿੱਜੀ ਪਾਰਟੀ, ਕੋਈ ਪੋਲੀਟੀਕਲ ਪਾਰਟੀ ਦਾ ਉਹ ਹਿੱਸਾ ਨਹੀਂ ਹੁੰਦਾ, ਸਪੋਰਟਸ ਪਰਸਨ ਸਪੋਰਟਸ ਪਰਸਨ ਹੁੰਦਾ ਹੈ, ਠੀਕ ਹੈ। ਸੋ ਮੈਂ ਇੱਕੋ ਤੇ ਕਾਮਨ ਗਰਾਊਂਡ ਤੇ ਅੱਜ ਖੇਡ ਮੰਤਰੀ ਜੀ ਦੇ ਨਾਲ ਮੁੱਦੇ ਚੁੱਕੇ ਸੀ ਕਿ ਪਿਛਲੇ ਵੀਹ ਸਾਲਾਂ 'ਚ Punjab 'ਚ ਇੱਕ ਵੀ ਨੈਸ਼ਨਲ ਗੇਮ ਨਹੀਂ ਹੋਈ, ਕਿ Punjab 'ਚ ਨੈਸ਼ਨਲ ਗੇਮਸ ਕਰਾਈਆਂ ਜਾਣ। ਅਸੀਂ ਸੂਬੇ ਦੀ ਸਰਕਾਰ ਇਨਫਰਾਸਟ੍ਰਕਚਰ ਇਨਫਰਾਸਟ੍ਰਕਚਰ ਕਰਦੀ ਰਹਿੰਦੀ ਹੈ, ਇਨਫਰਾਸਟ੍ਰਕਚਰ ਜਿਹੜਾ ਹੈਗਾ ਉਹ ਕਿਹੜਾ ਸਾਂਭਿਆ ਗਿਆ ਸਾਡੇ ਤੋਂ। ਸੋ ਮੈਂ ਮੰਤਰੀ ਜੀ ਨੂੰ ਉਹ ਵੀ ਅਪੀਲ ਕਰਕੇ ਆਇਆ, ਸਾਡੇ ਖੇਡ ਮੰਤਰੀ ਜੀ ਨੂੰ, ਕਿ ਜੇ ਤੁਸੀਂ ਉਰੇ ਕੋਈ ਵੱਡਾ ਟੂਰਨਾਮੈਂਟ ਕਰਾਓਗੇ ਜਾਂ ਯੂਥ ਖੇਲੋ ਗੇਮਸ ਕਰਾਓਗੇ, ਉਸ ਨਾਲ ਸਾਡੇ ਜਿਹੜਾ Punjab ਦਾ ਜਿਹੜਾ ਇਨਫਰਾਸਟ੍ਰਕਚਰ ਖਰਾਬ ਹੋ ਰਿਹਾ, ਉਹਦੇ 'ਚ ਕੋਚਿਸ ਆਉਣਗੇ, ਉਹਦੇ 'ਚ ਫਿਜ਼ੀਓਥੈਰੇਪਿਸਟ ਆਉਣਗੇ, ਉਹ ਦੁਬਾਰਾ ਵੈਲ ਆਇਲਡ ਮਸ਼ੀਨਰੀ ਵਾਂਗ ਕੰਮ ਕਰਨਗੇ, ਠੀਕ ਹੈ ਜੀ। ਤੇ ਦੂਜਾ ਮੁੱਦਾ ਮੈਂ ਚੱਕਿਆ ਸੀਗਾ Punjab 'ਚ ਨੈਸ਼ਨਲ ਕੈਂਪਸ ਦਾ। Punjab ਦੇ ਵਿੱਚ ਹਾਕੀ ਸਭ ਤੋਂ ਡੋਮੀਨੇਟਿੰਗ ਗੇਮ ਹੈ। ਇਸ ਵਾਰ ਉੱਨੀ ਬੰਦੇ ਆਪਣੇ ਟੋਟਲ ਪਲੇਅਰ ਓਲੰਪਿਕਸ ਗਏ, ਹਾਕੀ ਟੀਮ ਗਈ, ਉਹਦੇ ਚੋਂ ਦਸ Punjab ਦੇ ਸੀ। ਸੋ ਮੈਂ ਮਾਨਨੀय ਮੰਤਰੀ ਜੀ ਨੂੰ ਇਹ ਵੀ ਅਪੀਲ ਕੀਤੀ ਕਿ ਜਿਹੜਾ ਹਾਕੀ ਹੋ ਗਈ ਇਹਦੇ ਜਾਂ ਰੈਸਲਿੰਗ ਹੋ ਗਈ, ਇਹਨਾਂ ਦੇ ਕੈਂਪ, ਨੈਸ਼ਨਲ ਕੈਂਪਸ Punjab 'ਚ ਲਗਾਏ ਜਾਣ, ਕਿਉਂਕਿ ਐਨ I S ਸਾਡਾ ਬਹੁਤ ਵੱਡਾ ਇਨਫਰਾਸਟ੍ਰਕਚਰ ਹੈ ਤੇ ਬਹੁਤ ਵੱਡਾ ਅਦਾਰਾ ਹੈ ਇੱਕ ਖੇਡ ਦਾ।
ਤਾਂ ਕਰਕੇ ਮੈਂ ਇਹ ਵੀ ਉਹਨਾਂ ਨੂੰ ਬੇਨਤੀ ਕਰਕੇ ਆਇਆ। ਤੇ ਇੱਕ ਮੈਂ ਮਾਲਵੇ ਲਈ, ਸਾਡੇ ਲਈ, ਕਿਉਂਕਿ ਮੈਂ ਆਪ ਸੰਗਰੂਰ ਦਾ ਰਹਿਣ ਵਾਲਾ, ਤੇ ਇੱਕ ਸ਼ੂਟਿੰਗ ਰੇਂਜ ਕੰਪਲੈਕਸ ਮੰਗ ਮੰਗ ਕੇ ਆਇਆ ਉਹਨਾਂ ਤੋਂ ਕਿ ਸਾਨੂੰ ਇੱਕ ਸ਼ੂਟਿੰਗ ਰੇਂਜ ਦਾ ਕੰਪਲੈਕਸ ਦਿੱਤਾ ਜਾਵੇ ਜਿਹਦੇ 'ਚ ਪ੍ਰੋਪਰ ਸਾਰੀ ਫੈਸਿਲਿਟੀਆਂ ਹੋਣ ਤੇ ਪ੍ਰੋਪਰ ਉਹਦੀ ਫੰਡਿੰਗ ਹੋਵੇ, ਤਾਂ ਕਿ ਐਵੇਂ ਨਾ ਹੋਵੇ ਪੂਰਾ ਇਨਫਰਾਸਟ੍ਰਕਚਰ ਬਣ ਜਾਂਦਾ ਹੈ ਤੇ ਸਾਲ ਦੋ ਸਾਲ ਬਾਅਦ ਉੱਥੇ ਕੋਈ ਕੋਚ ਨਹੀਂ ਲੱਭਦਾ ਜਾਂ ਕੋਈ ਮੇਨਟੇਨੈਂਸ ਕਰਨ ਲਈ ਬੰਦਾ ਨਹੀਂ ਲੱਭਦਾ। ਕਿਉਂਕਿ ਇਹਦਾ ਇੱਕ ਕਾਰਨ ਸੀ, ਇਸ ਵਾਰ ਸੱਤ ਬੰਦੇ ਬੱਚੇ Punjab ਤੋਂ ਓਲੰਪਿਕਸ ਜਾ ਕੇ ਆਏ ਆ ਤੇ ਸੱਤ ਦੇ ਸੱਤ ਮਾਲਵਾ ਰੀਜਨ ਦੇ ਸੀ, ਸਾਡੇ ਮਾਲਵੇ ਬੈਲਟ ਦੇ ਸੀ। ਸੋ ਇਸ ਕਰਕੇ ਮੈਂ ਇਹਨਾਂ ਤੋਂ ਇਹ ਖੇਡ ਕੰਪਲੈਕਸ ਦੀ, ਇੱਕ ਸ਼ੂਟਿੰਗ ਕੰਪਲੈਕਸ ਦੀ ਮੰਗ ਕਰਕੇ ਆਇਆ। ਤੇ ਜਿਹੜੀ ਆਖਰੀ ਮੰਗ ਸੀ ਮੇਰੀ ਉਹਨਾਂ ਦੀ ਇਹ ਸੀ ਕਿ ਜਿੰਨੇ ਸਾਡੇ Punjab 'ਚ ਸਾਈਂ ਦੇ ਕੰਪਲੈਕਸ ਨੇ ਸਪੋਰਟਸ ਅਥਾਰਟੀ ਆਫ ਇੰਡੀਆ ਦੇ, ਜਿਵੇਂ ਸਾਡੇ ਸੰਗਰੂਰ 'ਚ ਇੱਕ ਆ, ਤਾਂ ਉੱਥੇ ਸਿਰਫ ਇੱਕ ਬਾਕਸਿੰਗ ਆਬਾਦ ਗੇਮ ਰਹਿ ਗਈ ਹੈ, ਉਹ ਵੀ ਕੋਈ ਦਿਨ ਦੂਰ ਨਹੀਂ ਜਿੱਦਣ ਉਹ ਵੀ ਖਤਮ ਹੋ ਜਾਏਗੀ। ਤਾਂ ਮੈਂ ਉਹਨਾਂ ਨੂੰ ਬੇਨਤੀ ਕਰਕੇ ਆਇਆ ਕਿ ਉਰੇ ਸਾਰੀਆਂ ਗੇਮਸ ਦੁਬਾਰਾ ਰਿਵਾਈਵ ਕੀਤੀਆਂ ਜਾਣ, ਚਲਾਈਆਂ ਜਾਣ, ਤਾਂ ਕਿ ਜਿਹੜਾ Punjab ਦੇ ਵਿੱਚ ਇੱਕ ਨਸ਼ਿਆਂ ਦਾ ਮੇਨ ਮੁੱਦਾ ਚੱਲ ਰਿਹਾ ਹੈ, ਨਸ਼ਿਆਂ 'ਚ Punjab ਡੁੱਬ ਰਿਹਾ ਹੈ, ਇਹ ਵੀ ਇਹ ਵੀ ਸਪੋਰਟਸ ਜ਼ਰੀਏ ਕੱਢਿਆ ਜਾ ਸਕੇ। ਧੰਨਵਾਦ।
ਕੀ ਆਸ਼ਵਾਸਨ ਦਿੱਤਾ?
ਮੰਤਰੀ ਜੀ ਨੇ ਮੈਨੂੰ ਪੂਰਾ ਵਿਸ਼ਵਾਸ ਦਿਵਾਇਆ ਕਿ ਜੋ ਮੈਂ ਮੰਗਾਂ ਲੈ ਕੇ ਗਿਆ ਸੀ ਉਹ ਇਹ ਤੇ ਪੂਰੀ ਗੌਰ ਕਰਨਗੇ। ਉਹਨਾਂ ਨੇ ਮੈਨੂੰ ਨੈਸ਼ਨਲ ਗੇਮਸ ਤੇ ਇਹ ਵੀ ਇੱਕ ਦਿੱਤਾ ਬਿਆਨ ਦਿੱਤਾ ਕਿ ਅਸੀਂ ਕਈ ਵਾਰ Punjab ਸਰਕਾਰ ਨਾਲ ਕੰਟੈਕਟ ਕਰ ਚੁੱਕੇ ਹਾਂ ਕਿ ਜਿਹਨੇ ਨੈਸ਼ਨਲ ਗੇਮਸ ਕਰਾਉਣੀਆਂ ਨੇ ਤਾਂ ਸਾਨੂੰ ਦੱਸੋ, ਕਿ ਹਰ ਵਾਰ ਉਹ ਕਹਿੰਦੇ ਵੀ ਸਟੇਟ ਹੀ ਮਨਾ ਕਰ ਜਾਂਦਾ ਸਾਨੂੰ। ਤਾਂ ਮੈਂ ਇਸ ਵਾਰ ਉਹਨਾਂ ਨੂੰ ਕਹਿ ਕੇ ਆਇਆ ਕਿ ਜੇ ਤੁਸੀਂ ਥੋੜ੍ਹਾ ਜਿਹਾ ਜ਼ੋਰ ਪਾਓਗੇ ਤਾਂ ਸਾਡਾ ਰੰਗਲਾ Punjab ਦੁਬਾਰਾ ਰੰਗਲਾ ਹੋ ਸਕਦਾ ਹੈ। ਇਹੀ ਉਹਨਾਂ ਦੇ ਹੱਥ ਜੋੜ ਕੇ ਬੇਨਤੀ ਕਰਕੇ ਆਇਆ।